ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੰਬ ਦਾ ਅਚਾਰ ਪਾ ਰਹੇ ਹਾਂ ਜੀ। ਕਾਫੀ ਸੱਜਣਾ ਮਿੱਤਰਾਂ ਦੇ ਫੋਨ ਤੇ ਮੈਸੇਜ ਵੀ ਆ ਰਹੇ ਨੇ ਅਚਾਰ ਵੱਲੋਂ। ਤੇ ਜਿੰਨਾ ਵੀ ਸੱਜਣਾ ਮਿੱਤਰਾਂ ਨੂੰ ਅੰਬ ਦਾ ਅਚਾਰ ਚਾਹੀਦਾ, ਕਿਉਂਕਿ ਅੰਬ ਦੇ ਅਚਾਰ ਦਾ ਹੁਣ ਸੀਜ਼ਨ ਚੱਲ ਰਿਹਾ ਜੀ, ਉਹ ਸਾਡੇ ਨਾਲ ਸੰਪਰਕ ਕਰਿਓ। ਸਾਨੂੰ ਇੰਸਟਾ ਤੇ ਮੈਸੇਜ ਕਰਿਓ ਜਾਂ ਸਾਡੇ WhatsApp number ਤੇ ਮੈਸੇਜ ਕਰ ਦਿਓ ਜਾਂ ਫੋਨ ਕਰ ਦਿਓ। ਬਾਕੀ ਨੰਬਰ ਵੀਡੀਓ ਤੇ ਚੱਲਦਾ ਜੀ, ਸਾਡਾ ਮੋਬਾਈਲ ਨੰਬਰ 9876463670। ਜਿੰਨਾ ਵੀ ਅਸੀਂ ਅਚਾਰ ਬਣਾਉਂਦੇ ਆ, ਮਿਕਸ ਹੋ ਗਿਆ ਜਾਂ ਅੰਬ ਦਾ ਅਚਾਰ ਹੋ ਗਿਆ, ਉਹ ਸਾਰਾ ਅਸੀਂ ਇਦਾਂ ਹੱਥੀਂ ਤਿਆਰ ਕਰਦੇ ਆ, ਤੁਸੀਂ ਦੇਖ ਸਕਦੇ ਹੋ। ਬਾਕੀ ਜਿਹੜੇ ਇਹਦੇ ਵਿੱਚ ਅਸੀਂ ਮਸਾਲੇ ਵਰਤਦੇ ਆ, ਉਹ ਵੀ ਬਿਲਕੁਲ ਨਾ ਮਾਤਰ, ਜਿੰਨੀ ਕੁ ਜ਼ਰੂਰਤ ਹੈ ਓਨੇ ਹੀ ਇਹਦੇ ਵਿੱਚ ਮਸਾਲੇ ਵਰਤਣੇ ਨੇ। ਬਾਕੀ ਜਿਹੜਾ ਇਹਦੇ ਵਿੱਚ ਅਸੀਂ ਨਮਕ ਵਰਤਦੇ ਆ, ਉਹ ਪਾਕਿਸਤਾਨੀ ਨਮਕ ਵਰਤਦੇ ਆ ਜੀ, ਸੇਧਾ ਨਮਕ ਜਿਹਨੂੰ ਕਹਿੰਦੇ ਨੇ। ਬਾਕੀ ਜਿੰਨਾ ਵੀ ਅਚਾਰ ਅਸੀਂ ਬਣਾਉਂਦੇ ਆ ਜਾਂ ਜਿਹੜੇ ਜਿਹੜੇ ਵੀ ਕਸਟਮਰ ਸਾਡਾ ਅਚਾਰ ਯੂਜ਼ ਕਰ ਰਹੇ ਨੇ, ਉਹ ਬਹੁਤ ਵਧੀਆ ਰਿਸਪੌਂਸ ਦੇ ਰਹੇ ਨੇ ਕਿ ਬਹੁਤ ਟੇਸਟੀ ਅਚਾਰ ਬਣਦਾ। ਤੁਸੀਂ ਦੇਖੋ, ਮੇਰੇ ਮੰਮੀ ਅਚਾਰ ਤਿਆਰ ਕਰ ਰਹੇ ਨੇ। ਸਾਰਾ ਅਸੀਂ ਇਦਾਂ ਹੱਥੀਂ ਅਚਾਰ ਤਿਆਰ ਕਰਦੇ ਹਾਂ ਜੀ। ਆ ਦੇਖੋ ਜੀ, ਆਹ ਸੇਧਾ ਨਮਕ ਹੈਗਾ ਜੀ, ਜਿਹੜਾ ਇਹਦੇ ਵਿੱਚ ਅਸੀਂ ਨਮਕ ਵਰਤਦੇ ਹਾਂ। ਬਾਕੀ ਜਿਹੜਾ ਇਹਦੇ ਵਿੱਚ ਸਰ੍ਹੋਂ ਦਾ ਤੇਲ ਅਸੀਂ ਯੂਜ਼ ਕਰਦੇ ਹਾਂ, ਉਹ ਵੀ ਸਾਡਾ ਸਰ੍ਹੋਂ ਦਾ ਤੇਲ ਆਪਦੇ ਘਰ ਦਾ ਹੁੰਦਾ ਜੀ। ਬਾਕੀ ਮੇਨ ਗੱਲ ਇਹ ਆ ਕਿ ਜਿੰਨਾ ਵੀ ਅਸੀਂ ਅਚਾਰ ਤਿਆਰ ਕਰਦੇ ਹਾਂ, ਚਾਹੇ ਮਿਕਸ ਹੋ ਗਿਆ, ਚਾਹੇ ਅੰਬ ਦਾ ਹੋ ਗਿਆ, ਉਹ ਅਸੀਂ ਆਪ ਇਦਾਂ ਹੱਥੀਂ ਤਿਆਰ ਕਰਦੇ ਹਾਂ। ਇਹ ਨਹੀਂ ਕਿ ਅਸੀਂ ਕੋਈ ਬੜੀਆਂ ਮਸ਼ੀਨਾਂ ਰੱਖੀਆਂ ਹੋਈਆਂ ਨੇ। ਇਦਾਂ ਪੂਰਾ ਸਾਫ਼ ਸਫਾਈ ਦੇ ਨਾਲ ਐ ਧੋ ਕੇ ਤੇ ਸਾਰਾ ਪੂਰਾ ਮਤਲਬ ਸਾਫ਼ ਸਫਾਈ ਦਾ ਖਿਆਲ ਰੱਖੀਦਾ ਜੀ। ਬਾਕੀ ਆਪਣੇ ਵੱਲੋਂ ਬੈਸਟ ਕਰਨ ਦੀ ਕੋਸ਼ਿਸ਼ ਕਰੀਦੀ ਹੈ ਜੀ। ਸੋ ਅਚਾਰ ਅਸੀਂ ਵਰਲਡ ਵਾਈਡ ਕੋਰੀਅਰ ਵੀ ਕਰਦੇ ਹਾਂ ਜੀ। ਬਾਹਰ ਵੀ ਜਿੰਨਾ ਸੱਜਣਾ ਮਿੱਤਰਾਂ ਨੂੰ ਚਾਹੀਦਾ, ਉਹ ਸਾਡੇ ਨਾਲ ਸੰਪਰਕ ਕਰ ਦਿਓ। ਬਾਕੀ ਸਾਨੂੰ ਦੱਸ ਦਿਓ ਜਿੰਨਾ ਵੀ ਸੱਜਣਾ ਮਿੱਤਰਾਂ ਨੂੰ ਅਚਾਰ ਚਾਹੀਦਾ। ਕਾਫੀ ਹੋਰ ਵੀ ਫੋਨ ਤੇ ਮੈਸੇਜ ਆ ਰਹੇ ਨੇ, ਫਿਰ ਅਸੀਂ ਉਸ ਹਿਸਾਬ ਨਾਲ ਅਚਾਰ ਸਾਰਾ ਵਾਧੂ ਪਾਵਾਂਗੇ ਜੀ। ਧੰਨਵਾਦ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਸਾਡੇ ਪੇਜ ਫੋਲੋ ਕਰਿਓ।